ਰਿਸ਼ਤੇਦਾਰ ਵੀ ਆਉਣੋਂ ਹਟ ਗਏ, ਤੁਹਾਡੀ ਗਲੀ ਤੇ ਪਾਣੀ ਖੜਦਾ ਇੰਨਾ ਹੀ।
ਸੁਣਵਾਈ ਨਹੀਂ, ਕੋਈ ਕਮੇਟੀ ਦਾ ਨਹੀਂ ਕਰਦਾ, ਕੋਈ ਨਹੀਂ ਕਰਦਾ। ਐਮਸੀ ਦੇ ਆਖੇ ਤਾਂ ਕੋਈ ਪਾਣੀ ਕੱਢ ਕੇ ਵੀ ਨਹੀਂ ਆਉਂਦਾ।
ਮਾਂ ਪਿਆ ਰੋਟੀ ਅਸੀਂ ਨਹੀਂ ਖਾ ਸਕਦੇ, ਬਾਹਰ ਚ ਕੋਈ ਅਸੀਂ ਨਹੀਂ ਖੋਲ ਸਕਦੇ, 2 ਮਿੰਟ ਖੜ ਨਹੀਂ ਸਕਦੇ, ਕੋਈ ਰਿਸ਼ਤੇਦਾਰ ਸਾਡੇ ਨਹੀਂ ਆ ਸਕਦਾ।
ਬਸ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ ਵੀ ਹਾਂ ਬਣਾ ਦਿਆਂਗੇ 15 ਦਿਨਾਂ ਚ, ਮਹੀਨੇ ਚ। ਮਹੀਨੇ ਤੋਂ ਫੇਰ ਜਾਂਦੇ ਆ, ਫੇਰ ਨਹੀਂ ਕੋਈ ਗੱਲ ਸੁਣਦਾ ਹੀ ਨਹੀਂ ਸਾਡੀ ਕੋਈ। ਸੁਣਵਾਈ ਹੈ ਨਹੀਂ ਸਾਡੀ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੋਲਡੀ ਮੱਕੜ, Taur Of Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਤੇ ਅੱਜ ਆਪਾਂ ਖੜੇ ਹਾਂ ਗੋਨਿਆਣਾ ਮੰਡੀ ਦੇ ਉਸ ਮੁਹੱਲੇ ਵਿੱਚ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਗਲੀ ਨਹੀਂ, ਇੱਕ ਇਹ ਛੱਪੜ ਦਾ ਰੂਪ ਧਾਰਨ ਕਰ ਲਿਆ ਹੈ। ਆ ਤੁਸੀਂ ਇੱਥੇ ਦੇਖ ਸਕਦੇ ਹੋ ਵਿੱਚ ਮੀਟਰ ਦਾ ਬਕਸਾ ਖੜਾ ਹੈ। ਇੱਧਰ ਤੁਸੀਂ ਨਿਗਾਹ ਮਾਰੋ ਤਾਂ ਆ ਮੀਟਰ ਦਾ ਬਕਸਾ ਹੈ ਤੇ ਆ ਗਲੀ ਦਾ ਇਹ ਹਾਲ ਹੈ, ਇੱਕ ਛੱਪੜ ਦਾ ਰੂਪ ਧਾਰਨ ਕਰ ਲਿਆ ਹੈ ਤੇ ਮੁਹੱਲਾ ਵਾਸੀ ਬਹੁਤ ਪਰੇਸ਼ਾਨ ਹੈ ਤੇ ਉਹਨਾਂ ਤੋਂ ਆਪਾਂ ਜਾਣਦੇ ਹਾਂ ਉਹਨਾਂ ਦੀਆਂ ਕੀ ਸਮੱਸਿਆਵਾਂ ਨੇ।
ਦੇਖੋ ਵੀਰ ਜੀ, ਪਾਣੀ ਦਾ ਬੁਰਾ ਹਾਲ ਹੈ, ਬੱਚੇ ਖੇਡਣ ਵੱਲੋਂ ਤਰਸ ਰਹੇ ਆ। ਖੇਡਣਾ ਤਾਂ ਦੂਰ, ਬੱਚੇ ਬਿਮਾਰ ਹੀ ਮੰਜਿਆਂ 'ਚ ਪਏ ਆ, ਖੇਡਣਗੇ ਕਿਵੇਂ ਹੁਣ? ਬੁਰਾ ਹਾਲ ਹੈ, ਸਾਡੀ ਕੋਈ ਸੁਣਵਾਈ ਨਹੀਂ। ਕਮੇਟੀ ਕੋਲ 10 ਵਾਰੀ ਜਾਏ ਅਸੀਂ, ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ ਸਾਡੀ।
ਕੀ ਕਹਿੰਦੇ ਕਮੇਟੀ ਵਾਲੇ?
ਕਮੇਟੀ ਵਾਲੇ ਬਸ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ ਵੀ ਹਾਂ ਬਣਾ ਦਿਆਂਗੇ 15 ਦਿਨਾਂ ਚ, ਮਹੀਨੇ ਚ। ਮਹੀਨੇ ਤੋਂ ਫੇਰ ਜਾਂਦੇ ਆ, ਫੇਰ ਨਹੀਂ ਕੋਈ ਗੱਲ ਸੁਣਦਾ ਹੀ ਨਹੀਂ ਸਾਡੀ ਕੋਈ। ਸੁਣਵਾਈ ਹੈ ਨਹੀਂ ਸਾਡੀ ਕੋਈ।
ਬੱਚੇ ਦਾ ਹੀ ਹੈ, ਚਾਰ ਪੰਜ ਬੱਚੇ ਆ ਬਹੁਤ, ਉਹ ਅੰਦਰ ਬਾਹਰ ਬੰਦ ਪਿਆ, ਅੰਦਰ ਤਾੜੇ ਪਿਆ, ਬੁਖਾਰ ਹੋ ਰਿਹਾ, ਬੁਰਾ ਹਾਲ ਹੈ ਜੀ। ਇਹਦਾ ਛੇਤੀ ਤੋਂ ਛੇਤੀ ਸਾਡੀ ਗਲੀ ਬਣਨੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ, ਨੱਕ 'ਚ ਦਮ ਆਇਆ ਪਿਆ, ਰੋਟੀ ਅਸੀਂ ਨਹੀਂ ਖਾ ਸਕਦੇ, ਬਾਹਰ 'ਚ ਕੋਈ ਅਸੀਂ ਨਹੀਂ ਖੋਲ ਸਕਦੇ, 2 ਮਿੰਟ ਖੜ ਨਹੀਂ ਸਕਦੇ, ਕੋਈ ਰਿਸ਼ਤੇਦਾਰ ਸਾਡੇ ਨਹੀਂ ਆ ਸਕਦਾ, ਬਹੁਤ ਔਖਾ।
ਇੱਥੇ ਆਪਾਂ ਦੇਖ ਸਕਦੇ ਹਾਂ ਕਿ ਇਹ ਹਾਲ ਹੈ ਆਪਣੇ ਗੋਨਿਆਣਾ ਮੰਡੀ ਦੇ ਵਾਰਡ ਨੰਬਰ 9, ਸੁਰਜੀਤ ਐਮਸੀ ਦਾ ਮੁਹੱਲਾ ਹੈਗਾ ਇਹ।
ਆਹ ਦੇਖੋ ਜੀ, ਸਾਡੀ ਗਲੀ ਦਾ ਇਹ ਹਾਲ ਹੈ ਵੀ ਜੇ ਕਿਸੇ ਨੇ ਆਉਣਾ ਹੈ ਤਾਂ ਵਹੀਕਲ ਤੋਂ ਬਿਨਾਂ ਕੋਈ ਆਇਆ ਨਹੀਂ ਜਾਂਦਾ ਜੀ, ਕਿਉਂਕਿ ਇੱਥੇ ਪਾਣੀ ਦੋ ਦੋ ਘਰ ਦਾ ਪਾਣੀ ਹੈ ਜੀ। ਬੁਰਾ ਹਾਲ ਹੈ ਪਾਣੀ ਦਾ, ਗੰਦਾ ਪਾਣੀ ਹੈ, ਸੀਵਰੇਜ ਦਾ ਸਾਰਾ ਪਾਣੀ ਇੱਥੇ ਨਿਕਲਦਾ ਜੀ ਆਪਣੇ ਮੱਛਰ।
ਗਲੀ ਦਾ ਨਿਕਾਸ ਕੀਤਾ ਜਾਵੇ ਜੀ ਪਾਣੀ ਦਾ, ਕਿਉਂਕਿ ਪਾਣੀ ਹੈ ਘਰਾਂ ਦੇ ਵਿੱਚ, ਬੱਚਾ ਬੱਚਾ ਬਿਮਾਰ ਪਿਆ ਜੀ, ਡੇਂਗੂ ਦਾ ਖਤਰਾ ਵੱਧ ਤੋਂ ਵੱਧ ਬਣਿਆ ਪਿਆ ਸਾਡਾ। ਦੇਖੋ ਤੁਸੀਂ ਪਾਣੀ ਦੇਖੋ, 14-15 ਘੰਟੇ ਹੋ ਗਏ ਮੀਂਹ ਹਟੇ ਨੂੰ, ਪਾਣੀ ਉਵੇਂ ਦਾ ਉਵੇਂ ਹੀ ਹੈ, ਕਿਉਂਕਿ ਇਹ ਸੀਵਰ ਦਾ ਪਾਣੀ ਬਲੌਕ ਵੱਜੀ ਜਾਂਦਾ ਜੀ।
ਇਹ ਤੁਸੀਂ ਇਹ ਗੱਲ ਕਹਿਣਾ ਚਾਹ ਰਹੇ ਹੋ ਵੀ ਇਹ ਪਾਣੀ ਬਾਰਿਸ਼ ਨਾਲ ਨਹੀਂ, ਇਹ ਸੀਵਰੇਜ ਦਾ ਹੈ?
ਨਹੀਂ ਜੀ, ਹਾਂਜੀ, ਮੀਂਹ ਦਾ ਪਾਣੀ ਨਹੀਂ, ਇਹ ਸੀਵਰ ਦਾ ਪਾਣੀ ਹੈ, ਇਹ ਖੜਾ ਹੀ ਰਹਿੰਦਾ ਹੈਗਾ।
ਇਹ ਹਰ ਟਾਈਮ ਹੀ ਖੜਾ ਰਹਿੰਦਾ ਹੈ?
ਜੋ ਵੀ ਉੱਚੇ ਉੱਚੇ ਪਾਸਿਓਂ ਆ ਕੇ ਪਾਣੀ ਆਪਣੀ ਗਲੀ ਨੀਵੀਂ ਹੋਣ ਕਰਕੇ ਇੱਥੇ ਬਲੌਕ ਹੋ, ਯਾਨੀ ਕਿ ਖੁੱਲਦਾ ਪਾਣੀ ਆ ਕੇ, ਸੀਵਰ ਓਵਰਫਲੋ ਹੋ ਜਾਂਦੇ ਆ।
ਠੀਕ ਹੈ ਜੀ।
ਸਾਰਾ ਪਾਣੀ ਇੱਥੇ ਇਕੱਠਾ ਹੋ ਜਾਂਦਾ ਜੀ ਗਲੀ 'ਚ ਆ ਕੇ। ਮੀਂਹ ਨਾਲ ਨਹੀਂ, ਉਹ ਵੀ ਪਾਣੀ 24 ਘੰਟੇ ਪਾਣੀ, ਮਹੀਨਾ ਹੀ ਹੋ ਗਿਆ, ਪਾਣੀ ਖੜਾ ਹੀ ਰਹਿੰਦਾ ਜੀ ਇੱਥੇ। ਅਸੀਂ ਬਹੁਤ ਵਾਰੀ ਕਮੇਟੀ 'ਚ ਜਾਏ ਆ, ਸਾਡੀ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ, ਇਹ ਪ੍ਰੋਬਲਮ ਤੁਹਾਨੂੰ ਕਿੰਨੇ ਚਿਰ ਤੋਂ ਆ ਰਹੀ ਹੈ? ਕਿੰਨੇ ਪਿਛਲੇ ਸਮੇਂ ਤੋਂ ਆ ਰਹੀ ਹੈ?
6 ਮਹੀਨੇ ਤੋਂ ਹੋ ਗਿਆ ਜੀ।
6 ਮਹੀਨੇ ਤੋਂ ਆ ਰਹੀ ਹੈ।
6 ਮਹੀਨੇ ਤੋਂ ਲਗਾਤਾਰ ਪ੍ਰੋਬਲਮ ਆ ਰਹੀ ਹੈ ਜੀ।
ਤੁਸੀਂ ਕੋਈ ਨਗਰ ਕੌਂਸਲ ਨੂੰ ਜਾਂ ਕਿਸੇ ਉੱਚ ਅਧਿਕਾਰੀ ਨੂੰ ਸ਼ਿਕਾਇਤ ਕੀਤੀ?
ਹਾਂਜੀ, ਸਾਰੇ ਗਏ ਆ, ਸਾਰੀ ਗਲੀ ਗਈ ਹੈ, ਪਰ ਸਾਡੀ ਸੁਣਵਾਈ, ਸਾਨੂੰ ਬਸ ਕਹਿ ਕੇ ਤੋਰ ਦਿੱਤਾ ਜਾਂਦਾ ਵੀ ਗਲੀ 15 ਦਿਨਾਂ 'ਚ ਬਣ ਜੂਗੀ, ਪਰ ਨਹੀਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਸਾਨੂੰ ਕਹਿ ਦਿੱਤਾ ਜਾਂਦਾ ਪਰ ਕੋਈ ਅਮਲ ਨਹੀਂ ਹੁੰਦਾ ਗਾ ਉਸ ਗੱਲ ਤੇ।
ਠੀਕ ਹੈ ਜੀ।
ਹਾਂਜੀ।
ਚਲੋ।
ਜਿੱਥੇ ਗੋਨਿਆਣਾ ਮੰਡੀ ਵਾਰਡ ਨੰਬਰ 9 ਮੁਹੱਲੇ ਵਾਸੀਆਂ ਨੇ ਆਪਣੀ ਪਰੇਸ਼ਾਨੀ, ਦਿੱਕਤ ਨੂੰ ਕੈਮਰੇ ਅੱਗੇ ਦਿਖਾ ਕੇ ਆਪਣੀ ਆਵਾਜ਼ ਲੋਕਾਂ ਅਤੇ ਪ੍ਰਸ਼ਾਸਨ ਅੱਗੇ ਜ਼ਾਹਿਰ ਕੀਤੀ, ਉੱਥੇ ਹੀ ਮੁਹੱਲਾ ਵਾਸੀਆਂ ਨੇ ਨਗਰ ਕੌਂਸਲ ਦਫ਼ਤਰ ਦੇ ਅੱਗੇ ਜਾ ਕੇ ਖੁੱਲ੍ਹਾ ਰੋਸ ਵੀ ਪ੍ਰਗਟਾਇਆ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਕਈ ਵਾਰ ਨਗਰ ਕੌਂਸਲ ਨੂੰ ਲਿਖਤੀ ਤੇ ਮੌਖਿਕ ਤਰੀਕੇ ਨਾਲ ਸਮੱਸਿਆ ਦੱਸਣ ਦੇ ਬਾਵਜੂਦ ਵੀ ਨਾ ਤਾਂ ਕੋਈ ਸੁਣਵਾਈ ਹੋਈ ਤੇ ਨਾ ਹੀ ਇਹ ਮਾਮਲਾ ਡੀਸੀ ਸਾਹਿਬ ਕੋਲ ਅੱਗੇ ਭੇਜਿਆ ਗਿਆ। ਹੁਣ ਇਹਨਾਂ ਵਾਸੀਆਂ ਦੀ ਸਿਰਫ ਇੱਕੋ ਮੰਗ ਹੈ, ਸਾਫ਼ ਸਫਾਈ, ਸੀਵਰੇਜ।
ਅਸੀਂ ਆਏ ਆਂਗੇ।
ਤੁਸੀਂ ਪਹਿਲਾਂ ਕੋਈ ਲਿਖਤੀ ਰੂਪ ਚ ਨਗਰ ਕੌਂਸਲ ਚ ਦਿੱਤਾ ਸੀ?
ਹਾਂਜੀ, ਆ ਸਾਡੇ ਕੋਲੇ।
ਤਾਂ ਬਹੁਤ ਦਿੱਤੀਆਂ, ਵੇਖੋ।
ਠੀਕ ਹੈ।
ਜੋ ਸੰਗਤ ਦਰਸ਼ਨ ਰੱਖੇ ਸੀ ਇਹਦੇ ਵਿੱਚ।
ਇਹ ਕਦੋਂ ਦੀ ਹੈ?
ਪੰਚਾਇਤੀ ਕੋਲ ਆਹ ਵੇਖੋ ਜੀ, ਆਹ ਵੀ ਜੇਈ ਸਾਹਿਬ ਦੇ ਸਾਈਨ ਹੋਏ ਆ ਇਹਦੇ ਤੇ।
ਕਦੋਂ ਦੀ ਹੈ? ਦਿਖਾਓਗੇ ਮਾੜਾ ਜਿਹਾ?
ਠੀਕ ਹੈ ਜੀ, ਇਹ ਹੈਗੀ 12/2/24।
12/2/24। ਇਹ ਉਦੋਂ ਦੀ ਸਮੱਸਿਆ ਚੱਲ ਰਹੀ ਹੈ?
ਹਾਂਜੀ, ਫਿਰ ਆਹ ਵੇਖੋ ਜੀ, ਆਹ ਰਜਿਸਟਰਡ ਨੰਬਰ ਵੀ ਦਿੱਤਾ 106, ਇਹ 23/7/24 ਨੂੰ ਦਿੱਤੀ ਜੀ।
ਠੀਕ ਹੈ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਫੇਰ ਦਿੱਤੀਆਂ ਇਹਨਾਂ ਨੂੰ ਐਪਲੀਕੇਸ਼ਨ।
ਕੀ ਭਰੋਸਾ ਦਵਾਇਆ ਸੀ ਤੁਹਾਨੂੰ?
ਭਰੋਸਾ ਤਾਂ ਸਾਨੂੰ ਹੁਣ ਮਹੀਨੇ ਦਾ ਟਾਈਮ ਲਿਆ ਸੀਗਾ ਜੀ।
ਅੱਛਾ ਜੀ।
ਆਹ ਸਵਾ ਮਹੀਨੇ ਵਾਂਗੂ ਹੋ ਗਿਆ ਜੀ, ਕੋਈ ਸੁਣਵਾਈ ਨਹੀਂ। ਈਓ ਸਾਹਿਬ ਵੀ ਬੈਠੇ ਸੀਗੇ।
ਠੀਕ ਹੈ ਜੀ।
ਪ੍ਰਿੰਸੀਪਲ ਪੱਤਰਕਾਰ ਇਹਨਾਂ ਦੀ ਵੀਡੀਓ ਵੀ ਅੰਦਰੋਂ ਬਣਾ ਕੇ ਗਿਆ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਸਾਰਾ ਕੁਝ ਉਹਦੇ ਵਿੱਚ ਲਿਖਿਆ ਇਹਨੇ। ਉਹ ਕਹਿੰਦੇ ਇੱਕ ਮਹੀਨੇ ਦੇ ਵਿੱਚ ਅਸੀਂ ਤੁਹਾਡੀ ਗਲੀ ਦਾ ਮਤਾ ਪਾਸ ਕਰਕੇ ਅਸੀਂ ਬਣਾਵਾਂਗੇ, ਹਜੇ ਤੱਕ ਕੋਈ ਸੁਣਵਾਈ ਨਹੀਂ।
ਠੀਕ ਹੈ।
ਆਹ ਫਿਰ ਅਸੀਂ ਆਹ ਦਿੱਤੀਆਂ, ਆਹ ਵੇਖੋ। ਠੀਕ ਆ, ਆਹ ਦੇ ਕੇ ਆਏ ਇੱਥੇ ਸਰਕਾਰੀ ਹਸਪੀਟਲ 'ਚ ਵੀ ਦੇ ਕੇ ਆਏ, ਆਹ ਡੀਸੀ ਸਾਹਿਬ ਨੂੰ ਵੀ ਮਿਲ ਕੇ ਆਏ। ਡੀਸੀ ਸਾਹਿਬ ਕੋਲੇ ਪਹੁੰਚੀ ਨਹੀਂ ਜੀ ਹਜੇ ਤੱਕ। ਉਹ ਕਹਿੰਦੇ ਸਾਡੇ ਕੋਲੇ ਦੁਬਾਰੇ ਲਿਖ ਕੇ ਆਈ ਨਹੀਂ। ਜੇ ਉਹ ਉੱਦੇ ਕਹਿੰਦੇ ਰੈਫਰ ਕਰਤੀ, ਹਜੇ ਤੱਕ ਉੱਥੇ ਤੱਕ ਗਈ ਨਹੀਂ।
ਠੀਕ ਹੈ ਜੀ। ਓਕੇ।
ਹਾਂਜੀ, ਜੇ ਸਾਡੀ ਨਾ ਸੁਣਵਾਈ ਹੋਈ, ਇਸ ਤੋਂ ਬਾਅਦ ਅਸੀਂ ਜਾਮ, ਇਸ ਤੋਂ ਵੱਡਾ ਸੰਘਰਸ਼ ਕਰਾਂਗੇ, ਰੋਡ ਜਾਮ ਕਰਾਂਗੇ।
ਠੀਕ ਹੈ ਜੀ।
ਹਾਂਜੀ, ਬੱਸ ਸਟੈਂਡ ਦੇ ਉੱਤੇ ਬੈਠਾਂਗੇ ਜਾਮ ਆਪਦੀ ਗਲੀ ਚੋਂ। ਬਹੁਤ ਗੇੜੇ ਮਾਰ, ਕੋਈ ਮੁਲਾਜ਼ਮ ਨਹੀਂ ਮਿਲਦਾ ਜੀ।
ਨਗਰ ਕੌਂਸਲ ਦੇ ਵਿੱਚ ਤੁਸੀਂ ਕਿੰਨਾਂ ਨੂੰ ਮਿਲੇ ਹੋ?
ਨਗਰ ਕੌਂਸਲ ਦਾ ਕੋਈ ਮੁਲਾਜ਼ਮ ਹੀ ਨਹੀਂ ਮਿਲਦਾ ਇਹਦੇ 'ਚ ਦਫ਼ਤਰ 'ਚ।
ਬਾਹਰ ਮੱਥੇ ਲੱਗੇ ਨਹੀਂ।
ਰਜੀਵ ਆ, ਰਜੀਵ ਨਹੀਂ ਮਿਲਿਆ, ਕਿੰਨੇ ਦਿਨ ਹੋ ਗਏ ਸਾਨੂੰ ਗੇੜੇ ਮਾਰਦੇ ਨੂੰ। ਰਹਿੰਦੇ ਕਿੱਥੇ ਜੀ?
ਠੀਕ ਹੈ।
ਕੋਈ ਐਬਸੈਂਟ ਹੋਊ ਇੱਥੇ, ਕੋਈ ਹਾਜ਼ਰੀ ਲਾਉਂਦੇ ਹੋਣਗੇ, ਕੋਈ ਹੈ ਹੀ ਨਹੀਂ ਇੱਥੇ, ਕੋਈ ਮੁਲਾਜ਼ਮ ਹੀ ਨਹੀਂ ਮਿਲਦਾ। ਦੱਸੋ ਕਿਹਦੇ ਕੋਲੇ ਸੁਣੀਏ? ਨਾ ਕੋਈ ਪ੍ਰਧਾਨ ਸੁਣਦਾ। ਠੀਕ ਹੈ ਜੀ, ਐਮਸੀ ਸਾਹਿਬ ਨੂੰ ਕਹੀਦਾ, ਉਹਦੀ ਊਂ ਨਹੀਂ ਸੁਣਦੇ ਇਹ।
ਠੀਕ ਹੈ।
ਐਮਸੀ ਸਾਹਿਬ ਨੂੰ ਫੋਨ ਲਾਈਦਾ, ਉਹਦੀ ਊਂ ਨਹੀਂ ਸੁਣਦੇ ਪਾਰਟੀ।
ਕੌਣ ਹੈ ਐਮਸੀ ਸਾਹਿਬ ਤੁਹਾਡੇ?
ਐਮਸੀ ਸਰਜੀਤ ਐਮਸੀ ਹੈ ਜੀ।
ਕਿੰਨਾ ਨੰਬਰ ਵਾਰਡ ਹੈ?
ਵਾਰਡ ਨੰਬਰ 9।
ਅੱਛਾ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ?
ਉਹਨਾਂ ਦੀ ਸੁਣਵਾਈ ਸੁਣਦੇ ਹੀ ਨਹੀਂ, ਉਹ ਪਾਰਟੀਆਂ ਬਾਜ਼ੀਆਂ ਜੀ ਇਹਨਾਂ ਦੀਆਂ।
ਪਾਰਟੀਬਾਜ਼ੀ ਕਾਰਨ ਸੁਣਵਾਈ ਨਹੀਂ ਹੁੰਦੀ ਤੁਸੀਂ ਕਹਿ ਰਹੇ।
ਪਾਰਟੀ ਬਾਜ਼ੀ ਕਰਕੇ ਉਹਦੀ ਕੋਈ ਸੁਣਵਾਈ ਨਹੀਂ।
ਠੀਕ ਹੈ ਜੀ।
ਅਸੀਂ ਆਪ ਆਮ ਆਦਮੀ ਪਾਰਟੀ ਨੂੰ ਵੋਟ ਪਾਈ, ਐਮਐਲਏ ਵੀ ਇੱਥੇ 20 ਵਾਰੀ ਆ ਕੇ, ਠੀਕ ਹੈ ਜੀ, ਐਮਐਲਏ ਨੇ ਵੀ ਇਹਨਾਂ ਨੂੰ ਕਿਹਾ ਵੀ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ, ਉਹ ਵੀ ਨਹੀਂ ਹੋਈ ਜੀ।
ਹਾਂਜੀ।
ਜਿੰਨੇ ਵਾਰੀ ਮੀਟਿੰਗਾਂ 'ਚ ਐਮਐਲਏ ਆਏ ਆ ਇੱਥੇ, ਅਸੀਂ ਆਏ ਆ ਇੱਥੇ।
ਹਾਂਜੀ।
ਮੈਂ ਖੁਦ ਆਇਆ ਇੱਥੇ। ਕੋਈ ਸੁਣਵਾਈ ਨਹੀਂ ਹੋਈ ਜੀ।
ਠੀਕ ਹੈ ਜੀ। ਠੀਕ।
ਹੁਣ ਕਸ਼ਮੀਰੀ ਲਾਲ ਪ੍ਰਧਾਨ ਜੀ ਆਪ ਸੀ, ਈਓ ਸਾਹਿਬ ਆ, ਦੂਜੇ ਈਓ ਸੀਗੇ ਇੱਥੇ, ਉਹਨਾਂ ਨੇ ਆਪ ਕਿਹਾ ਸੀ ਇੱਕ ਮਹੀਨਾ ਦੇ ਦਿਓ ਸਾਨੂੰ, ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਕਰਾਂ, ਕੋਈ ਮਸਲਾ ਹੱਲ ਨਹੀਂ।
ਪਾਣੀ ਵੀ ਨਹੀਂ ਕੱਢਣ ਆਉਂਦੇ ਬਾਈ ਸਾਡੇ ਕੋਲ ਉਧਰੋਂ ਗਲੀ 'ਚ ਐਡਾ ਐਡਾ ਪਾਣੀ ਖੜਾ ਹੈਗਾ।
ਸਾਫ਼ ਸਫਾਈ ਨਹੀਂ ਹੁੰਦੀ?
ਹਾਂਜੀ, ਜਮਾਂ ਹੀ ਨਹੀਂ।
ਜੋ ਸਾਰੇ ਬਾਹਰ ਦੇਖੋ, ਇੱਦੋਂ ਛੋਟਾ ਬੱਚਾ ਸਾਲ ਦਾ ਬਿਮਾਰ ਪਿਆ।
ਅੱਛਾ ਜੀ।
ਹਾਂਜੀ।
ਕੋਈ ਆਈ ਜਾਵੇ, ਕੋਈ ਕਰੀ ਜਾਵੇ, ਸਾਰੇ ਦੁਕਾਨਾਂ ਵਾਲੇ ਸਾਰੇ ਉੱਥੇ ਧਰਨਾ ਲਾਉਣਗੇ ਸੜਕ ਤੇ।
ਸੰਪਰਕ ਟੁੱਟ ਜਾਂਦਾ ਸੜਕ।
ਜੇ ਮਕਾਨ ਡਿੱਗ ਪਿਆ, ਕੌਣ ਜ਼ਿੰਮੇਵਾਰ ਹੈ ਫਿਰ? ਮਸਾਂ ਬਣਾਏ ਆ।
ਉਹ ਜਵਾਕ ਡਿੱਗ ਸਕਦੇ ਆ, ਨਿੱਕੇ ਨਿੱਕੇ ਜਵਾਕ, ਅਸੀਂ ਬਾਹਰ ਹੀ ਨਹੀਂ ਖੋਲਦੇ। ਉਹਦੇ ਪੱਤਰਕਾਰ ਨੇ ਦੇਖਿਆ, ਗੇਟ ਬੰਦ ਪਏ ਆ ਸਾਰੀ ਗਲੀ ਦੇ। ਹਾਂ, ਅੱਗੇ ਆਂਦੇ ਸਾਡੇ ਛੁੱਟੀਆਂ ਵੀ ਸਾਡੇ ਨਾਲ ਖਰਾਬ ਹੋਈਆਂ।
ਡੇਂਗੂ ਫੈਲਿਆ ਬਈ, ਪੂਰਾ ਗੰਦਾ ਪਾਣੀ ਖੜਾ ਜੀ, ਡੇਢ ਡੇਢ ਘੰਟੇ ਪਾਣੀ ਹੈ, ਡੇਂਗੂ ਫੈਲਿਆ ਬਈ, ਬੁਰਾ ਹਾਲ ਹੈ, ਇੰਨਾ ਗੰਦਾ ਪਾਣੀ, ਗੰਦੀ ਸਮੈਲ, ਮੈਂ ਕਹਿੰਦਾ ਬਾਹਰ ਖਲੋਣ ਨੂੰ ਜੀ ਨਹੀਂ ਕਰਦਾ ਜੀ।
ਤੁਸੀਂ ਉਹ ਉੱਥੇ ਜਾ ਕੇ ਵੀ ਵੇਖੋ, ਅਸੀਂ ਉੱਥੇ ਵੀ ਚੱਲ
ਇੰਨਾ ਇੰਨਾ ਨਜਾਇਜ਼ ਮੱਛਰ ਆਣਾ ਜੀ, ਮੱਛਰ ਘਰਾਂ 'ਚ ਦਾਖਲ ਹੋ ਗਿਆ ਵੀ ਸਾਡੇ ਤੋਂ ਵੀ ਕੂਲਰ ਬਿਨਾਂ ਵੀ ਨਹੀਂ ਰਿਹਾ ਜਾਂਦਾ, ਵੀ ਨਾਰਮਲ ਮੌਸਮ ਦਾ ਪੱਖਾ ਛੱਡ ਲੈ ਨਾ ਜੀ, ਵੀ ਬੁਖਾਰ ਦਾ ਬੁਰਾ ਹਾਲ ਹੈ ਜੀ। ਬਹੁਤ ਨਿਆਇ ਹੈ, ਕਮੇਟੀ ਵਾਲੀ ਜਮਾ ਸੁਣਵਾਈ ਨਹੀਂ ਸਾਡੀ, ਜਮਾ ਸੁਣਵਾਈ ਜੀ।
ਸਾਡੇ ਰਿਸ਼ਤੇਦਾਰ ਵੀ ਆਉਣੋਂ ਹਟ ਗਏ, ਤੁਹਾਡੀ ਗਲੀ ਤੇ ਪਾਣੀ ਖੜਦਾ ਇੰਨਾ ਹੀ, ਅਸੀਂ ਕਿੱਧਰ ਹੋਏ ਕਿੱਧਰ ਜਾਈਏ ਜੀ।
ਅੱਛਾ ਜੀ।
ਹਾਂਜੀ।
ਇੱਥੇ ਤੁਸੀਂ ਸੁਣ ਸਕਦੇ ਹੋ ਕਿ ਮੁਹੱਲਾ ਵਾਸੀ ਕਹਿ ਰਹੇ ਹੈ ਕਿ ਸਾਡੇ ਤਾਂ ਰਿਸ਼ਤੇਦਾਰ ਵੀ ਸਾਡੇ ਨਾਲੋਂ ਰਿਸ਼ਤਾ ਤੋੜਨ ਤੱਕ ਜਾ ਚੁੱਕੇ ਹੈ।
ਉਹ ਵੀ ਕਹਿੰਦੇ ਤੁਸੀਂ ਗੰਦ 'ਚ ਬੈਠੇ ਹੋ।
ਰਿਸ਼ਤੇਦਾਰ ਵੀ ਕਹਿ ਰਹੇ ਭਾਈ ਪਾਣੀ ਬਹੁਤ ਆ, ਅਸੀਂ ਨਹੀਂ ਆਉਂਦੇ, ਪਹਿਲਾਂ ਪਾਣੀ ਕਢਾਓ ਫਿਰ ਅਸੀਂ ਆਵਾਂਗੇ, ਇੰਨਾ ਬੁਰਾ ਹਾਲ ਹੈ ਜੀ।
ਤਾਂ ਦੇਖ ਸਕਦੇ ਹੋ ਕਿ ਮੁਹੱਲਾ ਵਾਸੀ ਕਿੰਨੇ ਪਰੇਸ਼ਾਨ ਨੇ ਕਿ ਉਹਨਾਂ ਦੇ ਰਿਸ਼ਤੇਦਾਰ ਵੀ ਆਉਣ ਤੋਂ ਗੁਰੇਜ਼ ਕਰ ਰਹੇ ਨੇ।
ਲਗਾਤਾਰ 6 ਮਹੀਨੇ ਹੋ ਗਏ ਜੀ, 6 ਮਹੀਨੇ ਤੋਂ ਸਾਡੀ ਕੰਪਲੇਂਟ ਆ ਰਹੀ ਹੈ, 6 ਮਹੀਨੇ ਲਗਾਤਾਰ ਹੋ ਗਏ, ਸਾਨੂੰ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ ਵੀ ਮਹੀਨਾ ਰੁਕ ਜਾਓ, ਡੇਢ ਮਹੀਨੇ ਰੁਕ ਜਾਓ, 6 ਮਹੀਨੇ ਹੋ ਗਏ ਆ, ਕੋਈ ਸੁਣਵਾਈ ਨਹੀਂ ਸਾਡੀ। ਸਿਰਫ ਮਿੱਠੀ ਗੋਲੀ ਇਹਨਾਂ ਕੋਲੇ, ਉਹ ਹੁਣ ਦੇ ਦੇਣਗੇ, ਮਿੱਠੀ ਗੋਲੀ ਤੋਰ ਦੇਣਗੇ ਜੀ, ਬਸ।
ਹੁਣ ਕਿਹੜਾ ਕੋਈ ਹੈਗਾ।
ਜਦੋਂ ਨਗਰ ਕੌਂਸਲ ਦੇ ਅਧਿਕਾਰੀ ਇੰਸਪੈਕਟਰ ਧਰਮਪਾਲ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ,
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ, ਤੁਸੀਂ ਸਾਡੇ ਦਫ਼ਤਰ ਚ ਆਏ ਹੋ, ਪਬਲਿਕ ਦੀ ਆਵਾਜ਼ ਨੂੰ ਲੈ ਕੇ ਆਏ ਹੋ, ਬਹੁਤ ਵਧੀਆ ਲੱਗਿਆ। ਤੇ ਇਹ ਗਲੀ ਹੈ ਜੀ ਆਪਣੀ ਜੋਬਨ ਸਿੰਘ ਦੇ ਘਰ ਤੋਂ ਲੈ ਕੇ ਹਰੀ ਸਿੰਘ ਦੇ ਮਿਸਤਰੀ ਦੇ ਘਰ ਤੱਕ ਇੰਟਰਲੋਕ ਟਾਈਲਾਂ ਵਾਲੀ। ਇਹਦੇ ਸੰਬੰਧ 'ਚ ਪਹਿਲਾਂ ਵੀ ਇੱਥੇ ਆਏ ਸੀਗੇ, ਮੈਂ ਖੁਦ ਮੌਕਾ ਜਾ ਕੇ ਦੇਖਿਆ ਸੀਗਾ, ਜੇਈ ਸਾਹਿਬ ਨੂੰ ਹਦਾਇਤ ਕੀਤੀ ਸੀ ਕਿ ਇਹਦਾ ਮਤਾ ਪਾ ਕੇ ਤੇ ਇਹਦੀ ਗਲੀ ਬਣਾਈ ਜਾਵੇ। ਕਿਸੇ ਕਾਰਨ ਕਾਰਨ ਇਹ ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਜੀ ਵੱਲੋਂ ਇਸ ਮਤੇ ਰੋਕ ਲੱਗੀ ਸੀ, ਜਿਸ ਦੇ ਉਹਨਾਂ ਨੇ ਲਿਖਿਆ ਸੀ ਇਹ ਖਰਚੇ ਸੰਬੰਧੀ। ਅੱਜ ਮੈਂ ਇਹਨਾਂ ਨੂੰ ਆਪਣੇ ਹੱਥ ਨਾਲ ਲੈਟਰ ਲਿਖ ਕੇ ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਪਾਸ ਮਨਜ਼ੂਰੀ ਵਾਸਤੇ ਲੈਟਰ ਲਿਖ ਦਿੱਤਾ ਹੈਗਾ ਤੇ ਮੈਂ ਵਿਸ਼ਵਾਸ ਦਿਵਾਉਣਾ ਗਾ, ਪ੍ਰਧਾਨ ਜੀ ਨਾਲ ਗੱਲ ਹੋ ਗਈ, ਜੇਈ ਸਾਹਿਬ ਨਾਲ ਗੱਲ ਹੋ ਗਈ ਵੀ ਜਲਦੀ ਹੀ ਇਹ ਗਲੀ ਤੁਹਾਡੀ ਬਣਾ ਦਿੱਤੀ ਜਾਵੇਗੀ।
ਸਰ, ਇਹ ਵਿਸ਼ਵਾਸ ਇਹਨਾਂ ਨੂੰ ਪਹਿਲਾਂ ਵੀ ਕਈ ਵਾਰੀ ਮਿਲ ਚੁੱਕਿਆ ਹੈ। ਇਹ ਲੋਕ ਵਾਸੀ, ਇੱਥੋਂ ਦੇ ਮੁਹੱਲਾ ਵਾਸੀ ਇਹ ਕਹਿ ਰਹੇ ਨੇ ਸਾਨੂੰ ਮਿੱਠੀ ਗੋਲੀ ਦਿੱਤੀ ਜਾ ਰਹੀ ਹੈ ਹਰ ਵਾਰੀ, ਵੀ ਕੀ ਇਸ ਵਾਰੀ ਵੀ ਇਹੀ ਮਿੱਠੀ ਗੋਲੀ ਸਮਝ ਕੇ ਚੂਸ ਲੈਣ ਜਾਂ ਤੁਹਾਨੂੰ ਲੱਗਦਾ ਵੀ ਇਸ ਵਾਰੀ ਕੰਮ ਹੋ ਜਾਊਗਾ?
ਨਹੀਂ, ਮੈਨੂੰ ਜਿਸ ਗੱਲ ਦਾ ਜਿੰਨੀ ਕੁ ਨੌਲੇਜ ਹੈ ਇਸ ਵਾਸਤੇ ਕਿ ਵਰਕਸ ਬ੍ਰਾਂਚ ਦਾ ਕੰਮ ਹੈ, ਮੈਂ ਇੱਕ ਜਨਰਲ ਇੰਸਪੈਕਟਰ ਟੈਕਸ ਦਾ।
ਓਕੇ।
ਤੇ ਮੈਂ ਇਸ ਉੱਚ ਅਧਿਕਾਰੀ ਨਾਲ ਗੱਲ ਕਰਕੇ ਫੇਰ ਹੀ ਮੈਂ ਤੁਹਾਡੇ ਸਾਹਮਣੇ ਕੈਮਰੇ ਤੇ ਆਨ ਹੋ ਰਿਹਾ ਹੈਗਾ। ਤੇ ਇਹਦੇ 'ਚ ਫੰਡਾਂ ਦੀ ਘਾਟ ਜ਼ਰੂਰ ਸੀਗੀ, ਇਹ ਮੰਨਣ ਵਾਲੀ ਗੱਲ, ਤੁਹਾਨੂੰ ਵੀ ਪਤਾ ਵੀ ਨਗਰ ਕੌਂਸਲ ਦੀ ਮਾਲੀ ਹਾਲਤ ਇੰਨੀ ਕਮਜ਼ੋਰ ਹੈ।
ਠੀਕ ਹੈ ਜੀ।
ਤਾਂ ਇਸ ਕਰਕੇ ਜਿਹੜੀ ਗਲੀ ਦੀ ਰਿਪੇਅਰ ਹੈ, ਜਿੰਨਾ ਵੀ ਇਹਦਾ ਖਰਚਾ ਹੈ ਉਹ ਵੈਸੇ 5 ਲੱਖ ਦਾ ਬਚਦਾ ਜੋ ਵੀ ਖਰਚਾ ਹੋਊਗਾ। ਤੇ ਇਹਦੇ 'ਚ ਪ੍ਰਧਾਨ ਜੀ ਵੱਲੋਂ ਵੀ ਕਿਹਾ ਗਿਆ ਵੀ ਚਾਹੇ ਮੁਲਾਜ਼ਮ ਤਨਖਾਹ ਰੋਕਣੀ ਪਵੇ, ਇਹ ਪਹਿਲ ਦੇ ਆਧਾਰ ਤੇ ਬਣਾ ਕੇ ਦਿੱਤੀ ਜਾਵੇ।
ਅੱਛਾ, ਪ੍ਰਧਾਨ ਜੀ ਨੇ ਇਹ ਗੱਲ ਕਹੀ ਹੈ ਚਾਹੇ ਤਨਖਾਹ ਰੋਕਣੀ ਪਏ ਵੀ ਇਹ ਗਲੀ ਪਹਿਲ ਦੇ ਆਧਾਰ ਤੇ ਬਣੇਗੀ, ਇਹ ਸਾਨੂੰ ਵਿਸ਼ਵਾਸ ਦਵਾਇਆ ਹੈ। ਠੀਕ ਹੈ, thank you ਜੀ।